ਤਾਂ ਸੰਗਰੂਰ ਸ਼ਹਿਰ ਦੇ ਵਿੱਚ ਕੰਮ ਨਾ ਹੋਣ ਦੇ ਚਲਦਿਆਂ ਸਥਾਨਕ ਲੋਕ ਅਤੇ ਕੌਂਸਲਰ ਬੇਹੱਦ ਪਰੇਸ਼ਾਨ ਚੱਲ ਰਹੇ ਨੇ, ਜਿਸ ਦੇ ਮੱਦੇਨਜ਼ਰ ਹੁਣ ਕੌਂਸਲਰ ਪ੍ਰਦੀਪ ਪੁਰੀ ਦੇ ਵੱਲੋਂ ਪ੍ਰਸ਼ਾਸਨ ਅਤੇ ਨਗਰ ਕੌਂਸਲ ਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਾਰਡ ਦੇ ਨਜ਼ਦੀਕ ਜੋ ਡਿਪਟੀ ਕਮਿਸ਼ਨਰ ਦਫ਼ਤਰ ਰੋਡ ਹੈ, ਇਸ ਰੋਡ ਦਾ ਬੇਹੱਦ ਹੀ ਜ਼ਿਆਦਾ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਵਰਕ ਆਰਡਰ ਕਾਫੀ ਟਾਈਮ ਦੇ ਹੋ ਚੁੱਕੇ ਨੇ, ਪਰ ਫਿਰ ਵੀ ਇਸ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਉੱਥੇ ਹੀ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਜਦ ਇਸ ਸੰਬੰਧੀ ਪੱਤਰਕਾਰਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਗਏ ਤਾਂ ਉਹਨਾਂ ਕਿਹਾ ਹੈ ਕਿ ਡਿਪਟੀ ਕਮਿਸ਼ਨਰ ਨੂੰ ਫੋਨ ਕੀਤਾ ਗਿਆ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਫੋਨ ਕਰਕੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਸ ਕੰਮ ਦੇ ਵਰਕ ਆਰਡਰ ਹੋਏ ਨੇ, ਉਹਨਾਂ ਕਿਹਾ ਕਿ ਜਲਦ ਤੋਂ ਜਲਦ ਉਹਨਾਂ ਨੂੰ ਸ਼ੁਰੂ ਕੀਤਾ ਜਾਵੇ।
ਦੇਖੋ ਜੀ, ਜਿਹੜਾ ਡੀਸੀ ਕੋਠੀ ਵਾਲਾ ਰੋਡ ਹੈ ਜੀ, ਮੈਨੂੰ ਲੱਗਦਾ ਹੈ 8-10 ਮਹੀਨੇ ਹੋ ਗਏ ਜੀ ਇਸ ਰੋਡ ਦਾ ਕੰਮ ਚੱਲਦੇ ਨੂੰ, ਬੰਦ ਹੋਏ ਨੂੰ ਜੀ। ਸਾਲ ਵਾਂਗੂ ਹੋਣ ਵਾਲਾ। ਲੋਕ ਇੰਨੇ ਪਰੇਸ਼ਾਨ ਨੇ ਉੱਥੇ, ਦੁਕਾਨਦਾਰ, ਮਹੱਲੇ ਦੇ ਲੋਕ, ਸਾਰੀ ਸੜਕ ਤੋੜ ਕੇ ਨਾ ਬਣਾ ਰਹੇ ਨੇ ਉਹਨੂੰ, ਨਾ ਅੱਗੇ ਤੋਰ ਰਹੇ ਨੇ। ਵਰਕ ਆਰਡਰ ਵੀ ਹੋਏ ਹੋਏ ਨੇ, ਸਾਰੇ ਕੰਮ ਹੋਏ ਹੋਏ ਨੇ, ਪਰ ਕੰਮ ਨਹੀਂ ਕਰ ਰਹੇ। ਇਹੀ ਹਾਲ ਸਾਡੀ ਆ ਜਿਹੜੀ ਡੀਸੀ ਰੋਡ ਹੈ, ਇਹਦੇ ਵਰਕ ਆਰਡਰ ਹੋਇਆਂ ਨੂੰ ਵੀ 6 ਮਹੀਨੇ ਹੋ ਗਏ, ਪਰ ਪਤਾ ਨਹੀਂ ਕੀ ਕਾਰਨ ਹੈ, ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ। ਵਰਕ ਆਰਡਰ ਹੋਇਆਂ ਦੇ ਵੀ ਕੰਮ ਨਹੀਂ ਕਰ ਰਹੀ। ਦੱਸੋ ਤੁਸੀਂ, ਨਵੇਂ ਕੰਮ ਕਿਵੇਂ ਅਸੀਂ ਲੈ ਕੇ ਜਾਵਾਂਗੇ? ਕਦ ਨਵੇਂ ਕੰਮ ਹੋਏ, ਜਦ ਪੁਰਾਣੇ ਕੰਮ ਜਿਨ੍ਹਾਂ ਦੇ ਵਰਕ ਆਰਡਰ ਹੋਏ ਹੋਏ ਨੇ ਉਹੀ ਨਹੀਂ ਸਰਕਾਰ ਕਰ ਰਹੀ। ਕਿਉਂ ਨਹੀਂ ਕਰ ਰਹੀ, ਉਹਦਾ ਕੀ ਕਾਰਨ ਹੈ? ਦੇਖੋ, ਕੋਈ ਪੋਲੀਟੀਕਲੀ ਕਾਰਨ ਹੈ, ਕੀ ਕਾਰਨ ਹੈ, ਇਹਦੇ ਬਾਰੇ ਨਹੀਂ ਸਾਨੂੰ ਪਤਾ। ਦੇਖੋ, ਇੱਕ ਐਮਸੀ ਬਤੌਰ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਦੋਨੇ ਸੜਕਾਂ ਮੇਰੇ ਏਰੀਏ 'ਚ ਪੈਂਦੀਆਂ ਨੇ, ਮੇਰਾ ਏਰੀਆ, ਮੇਰਾ ਵਾਰਡ ਹੈ, ਤਾਂ ਲੋਕ ਸਾਨੂੰ ਫੋਨ ਕਰਦੇ ਨੇ। ਤਾਂ ਇਸ ਕਰਕੇ ਸਾਨੂੰ ਇਸ ਗੱਲ ਨੂੰ ਮੈਂ ਪ੍ਰਸ਼ਾਸਨ ਨੂੰ, ਗੌਰਮੈਂਟ ਨੂੰ ਵੀ ਬਹੁਤ ਬੇਨਤੀ ਕਰਦੇ ਆ ਵੀ ਤੁਸੀਂ ਇਹਦੇ ਵਰਕ ਆਰਡਰ ਹੋਏ ਹੋਏ ਨੇ, ਇਹਦੇ ਕੰਮਾਂ ਕੰਨੀ ਧਿਆਨ ਦੇ ਕੇ ਇਹਨਾਂ ਨੂੰ ਕੰਮਾਂ ਨੂੰ ਸ਼ੁਰੂ ਕਰੋ। ਕਿਉਂ ਨਹੀਂ ਕਰ ਰਹੇ?
ਗੱਲ ਇਹ ਹੈ ਜੀ, ਸੰਗਰੂਰ ਨਗਰ ਕੌਂਸਲ ਦੇ ਕਈ ਟੈਂਡਰਾਂ ਦੇ ਵਰਕ ਆਰਡਰ ਹੋ ਗਏ, ਸਭ ਕੁਝ ਹੋ ਗਿਆ, ਪਤਾ ਨਹੀਂ ਕੀ ਕਾਰਨ ਹੈ ਉਹਦੇ ਵਿੱਚ। ਵਿੱਚੇ ਤਾਂ ਗੱਲ ਇਹ ਵੀ ਲੱਗਦੀ ਹੈ ਵੀ ਕਮਿਸ਼ਨ ਦਾ ਰੌਲਾ ਹੈ, ਪਤਾ ਲੱਗਦੀ ਹੈ ਕੰਮ ਤਾਂ ਨਹੀਂ ਸ਼ੁਰੂ ਹੋ ਰਹੇ। ਇੰਨਾ ਬੁਰਾ ਹਾਲ ਹੈ ਸ਼ਹਿਰ ਦਾ, ਤੁਸੀਂ ਲਾ ਲਓ ਆ ਸੰਗਰੂਰ ਡੀਸੀ ਰੋਡ ਤੇ ਫੁੱਟ ਫੁੱਟ ਦੇ ਟੋਏ ਨੇ, ਜਿਹਦਾ ਟੈਂਡਰ ਹੋ ਗਿਆ, ਵਰਕ ਆਰਡਰ ਹੋ ਗਿਆ, ਠੇਕੇਦਾਰ ਕੰਮ ਨਹੀਂ ਸ਼ੁਰੂ ਕਰ ਰਹੇ। ਤੇ ਉਧਰੋਂ ਡੀਸੀ ਸਾਹਿਬ ਦੀ ਕੋਠੀ ਮੂਹਰੇ ਸਾਲ ਹੋ ਗਿਆ, ਉੱਥੇ ਸੀਵਰੇਜ ਪਏ ਨੂੰ ਤੇ ਵਨ ਵੇ ਟ੍ਰੈਫਿਕ ਚੱਲ ਰਿਹਾ, ਵੱਡੀ ਰੋਡ ਹੈ, ਕੋਈ ਉਹਦੇ ਤੇ ਨਹੀਂ ਧਿਆਨ। ਮੈਂ ਕਹਿਣਾ ਚਾਹੁੰਦਾ ਵੀ ਸ਼ਹਿਰ 'ਚ ਐਡਾ ਬੁਰਾ ਹਾਲ ਹੈ ਤੇ ਕਈ ਗੱਲਾਂ 'ਚ ਤਾਂ ਇਹ ਇੱਥੋਂ ਤੱਕ ਵੀ ਗੱਲ ਆਉਂਦੀ ਹੈ ਵੀ ਆ ਜਿਹੜੀ ਡੀਸੀ ਰੋਡ ਜਾਂ ਹੋਰ ਟੈਂਡਰ ਜਿਹੜੇ ਵਰਕ ਆਰਡਰ ਹੋਏ ਆ, ਵੀ ਕਮਿਸ਼ਨ ਦੀ ਸੈਟਿੰਗ ਨਹੀਂ ਹੋ ਰਹੀ ਪ੍ਰਧਾਨ ਜੀ ਦੀ, ਤੇ ਤਾਂ ਨਹੀਂ, ਬਸ ਵੱਧ ਘੱਟ ਦਾ ਰੌਲਾ ਹੈ। ਤੇ ਸ਼ਹਿਰ ਦੀ ਸਫਾਈ ਦਾ ਉਹ ਬੁਰਾ ਹਾਲ ਹੈ। ਤੇ ਇਹਦਾ ਲਾ ਲਓ ਸੀਵਰੇਜ ਦਾ, ਉਹ ਥਾਂ ਥਾਂ ਤੇ ਓਵਰਫਲੋ ਹੈ, ਕੋਈ ਸਿਸਟਮ ਹੀ ਨਹੀਂ। ਬਹੁਤ ਮੈਨੂੰ ਤਾਂ ਐਂ ਲੱਗਦਾ ਵੀ ਅਸੀਂ ਪਹਿਲੀ ਵਾਰੀ, ਮੇਰੀ ਵੀ ਹੁਣ ਤੀਜੀ ਟਰਮ ਹੈ ਐਮਸੀ ਮੇਰੀ ਮਿਸਿਜ਼ ਨੇ, ਮੈਂ ਪ੍ਰਧਾਨ ਰਹਿ ਗਿਆ। ਸ਼ਹਿਰ 'ਚ ਇੰਨਾ ਬੁਰਾ ਹਾਲ ਆਜ਼ਾਦੀ ਤੋਂ ਬਾਅਦ ਕਦੇ ਕਿਸੇ ਵੇਲੇ ਨਹੀਂ ਹੋਇਆ ਕਿਸੇ ਦੀ ਪ੍ਰਧਾਨਗੀ 'ਚ ਜੋ ਹੁਣ ਹਾਲਾਤ ਨੇ।
ਕੀ ਲੱਗਦਾ ਕੁਝ ਆਮ ਆਦਮੀ ਪਾਰਟੀ ਦੇ ਐਮਸੀ ਤੇ ਉਹ ਪਾਰਟੀ ਤੋਂ ਵੀ ਅਸਤੀਫਾ ਦੇ ਗਏ?
ਉਹ ਇਸੇ ਕਰਕੇ ਦੇ ਕੇ ਗਏ ਆ, ਉਹ ਐਮਸੀ ਸਾਹਿਬਾਨ ਦੇ ਵਾਰਡਾਂ ਦੇ ਕੰਮ ਨਹੀਂ ਹੁੰਦੇ, ਹੋਰ ਨਹੀਂ ਹੁੰਦੇ, ਉਹ ਅਸਤੀਫਾ ਹੀ ਦੇਣਗੇ ਅੱਕ ਕੇ। ਉਹ ਸਾਰੇ ਕਿਤੇ ਫਿਰ ਸੀ ਪ੍ਰਧਾਨ ਕੋਲ, ਮੰਤਰੀਆਂ ਕੋਲ, ਐਮਐਲਏ ਸਾਹਿਬ ਕੋਲ, ਮੁੱਖ ਮੰਤਰੀ ਸਾਹਿਬ ਕੋਲ, ਅਰੋੜਾ ਸਾਹਿਬ ਕੋਲ, ਸਭ ਨੂੰ ਉਹਨਾਂ ਨੇ ਬੇਨਤੀਆਂ ਕਰੀਆਂ ਸੀ। ਮੈਂ ਵੀ ਕਈ ਥਾਵੇਂ ਨਾਲ ਬੇਨਤੀਆਂ ਕਰੀਆਂ ਵੀ ਕੁਛ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਰਿਹਾ, ਕੰਮ ਹੋ ਨਹੀਂ ਰਹੇ, ਪ੍ਰਧਾਨ ਫੇਲ ਹੋ ਚੁੱਕਿਆ, ਉਹਦੇ ਤੋਂ ਕੰਮ ਸਾਂਭ ਨਹੀਂ ਰਿਹਾ, ਵੀ ਮਾੜਾ ਮੋਟਾ ਤੁਸੀਂ ਪ੍ਰਧਾਨ ਵਾਈਸ ਪ੍ਰਧਾਨ ਨੂੰ ਚਾਰਜ ਦੇ ਦਿਓ, ਇਹ ਤੋਂ ਅਸਤੀਫਾ ਲਓ, ਬਹੁਤ ਮਾੜੇ ਹਾਲਾਤ ਨੇ। ਉਹਨਾਂ ਨੇ ਅੱਕ ਕੇ ਜਦੋਂ ਕਿਤੇ ਉਹ ਸੁਣਵਾਈ ਨਹੀਂ ਹੋਈ ਤਾਂ ਪਾਰਟੀ ਤੋਂ ਅਸਤੀਫਾ ਦਿੱਤਾ।
ਦੇਖੋ, ਇਸ ਤਰ੍ਹਾਂ ਕਿ ਤੁਹਾਡਾ ਗੱਲ ਹੈ ਜਿਹੜੀ ਬਿਲਕੁਲ ਵਾਜਬ ਹੈ। ਇਹ ਪਿਛਲੇ ਕੁਝ ਦਿਨਾਂ ਤੋਂ ਮਸਲਾ ਜਿਹੜਾ ਉਹ ਚੱਲ ਰਿਹਾ ਹੈ। ਪਹਿਲਾਂ ਵੀ ਮੈਂ ਜਦੋਂ ਇਹ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ, ਉਦੋਂ ਮੈਨੂੰ ਵੀ ਮਿਲੇ ਸੀਗੇ। ਉਹ ਤੋਂ ਬਾਅਦ ਸ਼ਾਇਦ ਚੀਮਾ ਸਾਹਿਬ ਹੋਣਾਂ ਨੂੰ ਔਰ ਬਾਕੀ ਲੀਡਰਸ਼ਿਪ ਨੂੰ ਵੀ ਮਿਲ ਕੇ ਆਏ ਨੇ, ਤੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਇਹ ਸ਼ਹਿਰ ਤੁਹਾਡਾ ਸਾਰਾ ਆਪਣਾ ਸਾਰਿਆਂ ਦਾ ਸਾਂਝਾ ਹੈ। ਇਹਦੇ ਆਪਸੀ ਜੇ ਕੋਈ 19 ਇੱਕੀ ਕਿਸੇ ਦੀ ਕਿਸੇ ਨਾਲ ਨਹੀਂ ਬਣਦੀ ਹੈਗੀ, ਉਹਦੇ ਕਰਕੇ ਸ਼ਹਿਰ ਹੈ ਜਿਹੜਾ ਉਹ ਸਫਰ ਨਹੀਂ ਕਰਨਾ ਚਾਹੀਦਾ। ਜਦੋਂ ਇੱਕ ਦਿਨ ਮੈਨੂੰ ਪਤਾ ਲੱਗਿਆ ਸੀਗਾ ਇਹਦੇ ਬਾਰੇ ਤੇ ਮੈਂ ਡੀਸੀ ਸਾਹਿਬ ਨੂੰ ਵੀ ਕਿਹਾ ਸੀਗਾ। ਅੱਜ ਫਿਰ ਦੁਬਾਰਾ ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਔਰ ਸਾਰੇ ਪੋਲੀਟੀਕਲ ਨੁਮਾਇੰਦਿਆਂ ਨੂੰ ਬੁਲਾ ਕੇ ਮਸਲਾ ਜਿਹੜਾ ਜਲਦੀ ਹੱਲ ਕੀਤਾ ਜਾਵੇ।
ਨਗਰ ਕੌਂਸਲ ਦੇ।